ਬਠਿੰਡਾ ਟਰੈਫਿਕ ਪੁਲਿਸ ਨੇ ਸਕੂਲ ਵੈਨਾਂ ਦੇ ਕੀਤੇ ਕਾਗਜ਼ ਚੈੱਕ ਅਤੇ ਵੈਨਾਂ ਦੇ ਕਾਗਜ਼ ਪੂਰੇ ਹੋਣ ਨਾ ਕਾਰਨ ਉਹਨਾਂ ਦੇ ਚਲਾਨ ਵੀ ਕੱਟੇ ਗਏ ਅਤੇ ਉਹਨਾਂ ਨੂੰ ਵਾਰਨਿੰਗ ਦਿੱਤੀ ਕਿ ਸਕੂਲ ਵੈਨ ਜਿਹੜੀ ਕਿ ਬੱਚਿਆਂ ਦੀ ਜ਼ਿੰਦਗੀ ਹੁੰਦੀ ਹੈ, ਉਹਨਾਂ ਨੂੰ ਵਧੀਆ ਬਣਾ ਕੇ ਰੱਖਣ ਅਤੇ ਜੇਕਰ ਕਿਸੇ ਦੀ ਸ਼ਿਕਾਇਤ ਆਈ ਤਾਂ ਉਸ ਸਕੂਲ ਵੈਨ ਨੂੰ ਬੰਦ ਵੀ ਕੀਤਾ ਜਾਊਗਾ। ਇਸ ਸੰਬੰਧ ਵਿੱਚ ਟਰੈਫਿਕ ਪੁਲਿਸ ਦੇ ਇੰਚਾਰਜ ਅਮਰੀਕ ਸਿੰਘ ਨੇ ਕੀ ਕਿਹਾ, ਤੁਹਾਨੂੰ ਵੀਡੀਓ ਦੇ ਵਿੱਚ ਇਹ ਵੀ ਸੁਣਾਵਾਂਗੇ।
ਨਹੀਂ, ਕੋਈ ਪੱਖਾ ਨਹੀਂਗਾ। ਆ ਸੀਟਾਂ ਵੀ ਇਹਨੇ ਦੂਜੀਆਂ ਟੇਢੀਆਂ ਕਰਾਈਆਂ ਹੋਈਆਂ, ਨਾ ਕੋਈ ਫਾਇਰ ਸੇਫਟੀ ਦਾ ਵੀ ਕੁਛ ਨਹੀਂ ਇਹਨਾਂ ਕੋਲ ਅਰੇਂਜਮੈਂਟ ਆ। ਫਸਟ ਏਡ ਕਿੱਟ ਹੈਗੀ ਆ। ਇੱਕ ਮਿੰਟ, ਇਹ ਵੀ ਦੇਖ ਲੈਂਦੇ ਮੈਂ। ਇੱਕ ਮਿੰਟ ਵੀ, ਇਹ ਐਕਸਪਾਇਰ ਹੋਇਆ ਹੋਊਗਾ ਇਹਦਾ। ਇਹ ਵੀ ਐਕਸਪਾਇਰ ਟੁੱਟਿਆ ਪਿਆ ਹੈਗਾ। ਇਹ ਹੈਗਾ ਐਕਸਪਾਇਰੀ ਡੇਟ 12/3/27 ਤੱਕ ਹੈ। ਉਹਦਾ ਹੈਗਾ ਬਾਟਾ ਟੁੱਟਿਆ ਹੋਇਆ, ਇਹਦਾ ਚੱਲੂਗਾ ਕਿਵੇਂ? ਇਹ ਵੀ ਦੇਖੋ ਇਹਦਾ। ਕੋਈ ਕੈਮਰਾ ਨਹੀਂ ਲੱਗਿਆ।
5 ਦਿਨਾਂ ਬਾਅਦ ਇੱਕ ਮਿੰਟ ਹੈਂ ਆਪਦੇ ਮੈਂ ਢਾਈ ਹੁੰਦਾ ਹੁੰਦਾ ਆਪਦੇ ਕੋਲ ਮੇਰੇ ਬਾਅਦ ਚ ਮਰਵਾਇਆ ਦੁਕਾਨ ਤੇ ਯਾਦ ਹੀ ਹੋਵੇ।
ਇੱਕ ਨਾ ਪਿੱਛੇ ਕੁੜੀਆਂ ਬੈਠੀਆਂ, ਉਹ ਫਿਰ ਪਿੱਛੇ ਨਾ ਕਿ
ਠੀਕ ਹੈ। ਹਾਂ, ਇੱਕ ਵਾਰ। ਜਿੰਨਾ ਕਿਹਾ ਓਨਾ ਕੰਮ ਕਰਨਾ ਕਰਦਾ। ਓਕੇ।
ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਜਿਹੜਾ ਸਭ ਦਾ ਮੁਰਦਾਬਾਦ ਕਰਨਾ।
ਹਾਂਜੀ ਸਰ, ਅੱਜ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ? ਤੁਸੀਂ ਵੱਖ-ਵੱਖ ਸਕੂਲਾਂ 'ਚ ਗਏ ਹੋ, ਕਿਸ ਤਰ੍ਹਾਂ ਹਾਲਾਤ ਕਿਸ ਤਰ੍ਹਾਂ ਦੇ ਦੇਖੇ ਸਭ ਤੋਂ ਪਹਿਲਾਂ?
ਦੇਖੋ, ਮਾਨਯੋਗ ਸੀਨੀਅਰ ਪੁਲਿਸ ਕਪਤਾਨ ਬਠਿੰਡਾ ਦੇ ਹੁਕਮਾਂ ਅਨੁਸਾਰ ਅਸੀਂ ਵੱਖ-ਵੱਖ ਸਕੂਲਾਂ ਦੇ ਸਿਰਫ ਸਕੂਲ ਪਾਲਿਸੀ ਦੇ ਤਹਿਤ ਸਕੂਲ ਵੈਨਾਂ ਦੀ ਚੈਕਿੰਗ ਕਰ ਰਹੇ ਹਾਂਗੇ, ਕਿਉਂਕਿ ਪਿਛਲੇ ਦਿਨੀਂ ਸਮਾਣਾ 'ਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਘਟੀ ਸੀਗੀ, ਜਿਸ 'ਚ ਜਿਹੜੇ ਪੰਜ ਮਾਸੂਮ ਬੱਚਿਆਂ ਦੀ ਜਾਨ ਚਲੀ ਗਈ ਸੀ, ਛੇਵਾਂ ਡਰਾਈਵਰ ਦੀ। ਉਹ ਪੰਜ ਛੇ ਬੱਚੇ ਨਹੀਂ ਸੀਗੇ, ਪਰਿਵਾਰ ਖਤਮ ਹੋਏ ਹੈਗੇ। ਇਸ ਕਰਕੇ ਮਾਨਯੋਗ ਸੀਨੀਅਰ ਪੁਲਿਸ ਕਪਤਾਨ ਬਠਿੰਡਾ ਦਾ ਹੁਕਮ ਹੈ ਵੀ ਕੋਈ ਵੀ ਅਜਿਹੀ ਵੈਨ ਤੁਹਾਨੂੰ ਟੱਕਰਦੀ ਹੈ ਜਿਹੜੀ ਕੰਡਮ ਹਾਲਤ ਦੇ ਵਿੱਚ ਹੈ, ਜਿਹੜੀ ਪਾਸਿੰਗ ਨਹੀਂ ਹੈ, ਉਹਨਾਂ ਨੂੰ ਅਸੀਂ ਇੰਪਾਊਂਡ ਹੀ ਕਰ ਰਹੇ ਹਾਂ।
ਕਿੰਨੀਆਂ ਕੰਪਾਊਂਡ ਕੀਤੀਆਂ, ਕਿਸ ਤਰ੍ਹਾਂ ਦੀਆਂ ਵੈਨਾਂ ਤੁਸੀਂ ਦੇਖੀਆਂ, ਜਿਵੇਂ ਤੁਸੀਂ ਚੈੱਕ ਕੀਤੀਆਂ ਹੈਗੀਆਂ, ਕੀ ਕੀ ਦੇਖਿਆ ਤੁਸੀਂ ਵੈਨਾਂ ਦੇ ਕੀ ਹਾਲਾਤ ਕੀ ਨੇ?
ਦੇਖੋ, ਹਾਲਾਤ ਕੁਝ ਕੁ ਵੈਨਾਂ ਦੇ ਬਿਲਕੁਲ ਹੀ ਮਾੜੇ ਆ, ਨਾ ਉਹਨਾਂ ਕੋਲ ਪਾਸਿੰਗ ਹੈ, ਨਾ ਫਰਸ਼ ਵੀ ਬਿਲਕੁਲ ਗਲਿਆ ਪਿਆ, ਡਰਾਈਵਰ ਸੀਟ ਵੀ, ਨਾ ਬੱਚਿਆਂ ਦੇ ਬੈਠਣ ਨੂੰ ਕੁਛ ਹੈ, ਨਾ ਉਹਨਾਂ ਕੋਲ ਆਪਣੇ ਫਸਟ ਏਡ ਕਿੱਟ ਹੈ, ਨਾ ਜਿਹੜੀਆਂ ਐਂ ਕਹੋ ਛੋਟੀਆਂ ਛੋਟੀਆਂ ਚੀਜ਼ਾਂ, ਬਹੁਤੀਆਂ ਤਾਂ ਇਹ ਨਹੀਂ ਇਹ ਕਰ ਸਕਦੇ ਮੇਨ ਵੀ, ਨਾ ਫਸਟ ਏਡ ਕਿੱਟ ਹੈ, ਨਾ ਫਾਇਰ ਸੇਫਟੀ ਹੈ, ਨਾ ਬੱਚਿਆਂ ਦੇ ਬੈਠਣ ਲਈ ਕੋਈ ਉਹ ਹੈ, ਨਾ ਕੋਈ ਕੈਮਰੇ ਲੱਗੇ ਹੈਗੇ। ਇਹ ਬਹੁਤ ਜ਼ਿਆਦਾ ਕਮੀਆਂ ਪਾਈਆਂ ਗਈਆਂ, ਉਹ ਬਿਲਕੁਲ ਵੈਨਾਂ ਅਸੀਂ ਬੰਦ ਹੀ ਕੀਤੀ।
ਵੀਰ ਜੀ, ਇਹ ਸੀਟਾਂ ਵੀ ਨਹੀਂ ਪੱਟ ਕੇ ਲਾ ਸਕਦੇ, ਬਹੁਤਿਆਂ ਨੇ ਸੀਟਾਂ ਜੇ ਪੱਟ ਕੇ ਫੱਟੇ ਟਾਈਪ ਲਾ ਰੱਖੀ ਹੈ, ਉਹ ਰੂਲ ਹੈਗਾ ਕੋਈ ਇਸ ਤਰ੍ਹਾਂ?
ਨਹੀਂ, ਉਹ ਰੂਲ ਨਹੀਂ, ਉਹ ਇਸੇ ਕਰਕੇ ਉਹਨਾਂ ਦਾ ਚਲਾਨ ਵੀ ਕਰ ਰਹੇ ਹਾਂ ਅਸੀਂ। ਦੇਖੋ, ਜੇ ਉਹ ਸ਼ਰਤਾਂ ਪੂਰੀਆਂ ਕਰਦੇ ਆ ਕੁਝ, ਉਹਨਾਂ ਨੂੰ ਚਲਾਨ ਕਰਕੇ ਰਹੇ ਹਾਂ। ਜੇਕਰ ਜੇ ਪੂਰੀ ਨਹੀਂ ਕਰ ਰਹੇ ਤਾਂ ਉਹਨੂੰ ਬੰਦ ਹੀ ਕਰ ਰਹੇ ਸੀ।
ਕੀ ਕੀ ਹੋਣਾ ਕੀ ਕੀ ਚਾਹੀਦਾ ਜਰਾ ਇਹ ਵੀ ਦਰਸ਼ਕਾਂ ਨੂੰ ਦੱਸ ਦਿਓ ਵੀ ਕੀ ਕੀ ਧਿਆਨ ਰੱਖਣਾ, ਜੇ ਮਾਪੇ ਉਹ ਧਿਆਨ ਨਹੀਂ ਰੱਖਦੇ, ਮਾਪੇ ਨੂੰ ਕੀ ਕੀ ਧਿਆਨ ਰੱਖਣਾ ਚਾਹੀਦਾ ਜਦੋਂ ਆਪਣੇ ਬੱਚੇ ਨੂੰ ਵੈਨ ਤੇ ਲਾਉਂਦੇ ਆ, ਕੀ ਦੇਖਣ ਉਹ?
ਦੇਖੋ, ਮੈਂ ਇੱਕ ਤਾਂ ਪੇਰੈਂਟਸ ਨੂੰ ਅਪੀਲ ਕਰੂੰਗਾ ਵੀ ਕੋਈ ਜਦੋਂ ਵੀ ਤੁਸੀਂ ਆਪਦਾ ਬੱਚਾ ਕਿਸੇ ਵੀ ਸਕੂਲ ਚ ਲਾਉਣਾ, ਉਹ ਸਕੂਲ ਨਾਲ ਕਨੈਕਟਡ ਜਿਹੜੀ ਸਕੂਲ ਦੇ ਨਾਲ ਹੀ ਹੋਵੇ ਜੀ ਵੈਨ, ਉਹਦੇ ਵਿੱਚ ਹੀ ਲਾਇਆ ਜਾਵੇ, ਕਿਉਂਕਿ ਸਕੂਲ ਦੀ ਰਿਸਪੌਂਸਿਬਿਲਟੀ ਬਣਦੀ ਹੈ ਵੈਨਾਂ ਦੀ ਸਾਰੀ ਫਾਰਮੈਲਿਟੀਆਂ ਪੂਰੀਆਂ ਕਰਾਉਣ ਦੀ ਸੇਫ ਸਕੂਲ ਪਾਲਿਸੀ ਦੇ ਤਹਿਤ। ਪਰੰਤੂ ਕੁਝ ਪ੍ਰਾਈਵੇਟ ਬੱਸਾਂ ਦੇ ਉੱਤੇ, ਸਕੂਲ ਵੈਨਾਂ ਦੇ ਉੱਤੇ, ਜਿਵੇਂ ਆਟੋ ਰਿਕਸ਼ਾ ਤੇ ਭੇਜੀ ਜਾਂਦੇ ਆ, ਉਹ ਪੇਰੈਂਟਸ ਬਿਲਕੁਲ ਧਿਆਨ ਨਹੀਂ ਦੇ ਰਹੇ, ਉਹ ਆਪਦੇ ਬੱਚੇ ਦੀ ਜ਼ਿੰਦਗੀ ਨੂੰ ਖਤਰੇ 'ਚ ਪਾ ਰਹੇ ਆ। ਦੇਖੋ, ਨਾ ਤਾਂ ਇਹਨਾਂ ਦੇ ਸਾਈਡ ਦੇ ਉੱਤੇ ਕੋਈ ਐਂਗਲ ਲੱਗਿਆ ਹੋਇਆ, ਨਾ ਕੋਈ ਇਹਨਾਂ ਕੋਲੇ ਫਸਟ ਕਿੱਟ ਹੈ, ਨਾ ਕੋਈ ਫਾਇਰ ਸੇਫਟੀ ਦਾ ਅਰੇਂਜਮੈਂਟ ਹੈ, ਕੁਝ ਵੀ ਨਹੀਂ, ਨਾ ਕੋਈ ਕੈਮਰਾ ਹੈਗਾ, ਨਾ ਕੋਈ ਇਹਨਾਂ ਦੇ ਕੋਲ ਸਹਾਇਕ ਹੈ ਨਾਲ ਵੀ ਅਸੀਂ ਉਤਾਰ ਕੇ ਬੱਚੇ ਨੂੰ ਰੋਡ ਕ੍ਰਾਸ ਕਰਾਉਣੀ ਹੈ।
ਹਾਂਜੀ ਸਰ, ਅੱਜ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ? ਤੁਸੀਂ ਵੱਖ-ਵੱਖ ਸਕੂਲਾਂ 'ਚ ਗਏ ਹੋ, ਕਿਸ ਤਰ੍ਹਾਂ ਹਾਲਾਤ ਕਿਸ ਤਰ੍ਹਾਂ ਦੇ ਦੇਖੇ ਸਭ ਤੋਂ ਪਹਿਲਾਂ?
ਦੇਖੋ, ਮਾਨਯੋਗ ਸੀਨੀਅਰ ਪੁਲਿਸ ਕਪਤਾਨ ਬਠਿੰਡਾ ਦੇ ਹੁਕਮਾਂ ਅਨੁਸਾਰ ਅਸੀਂ ਵੱਖ-ਵੱਖ ਸਕੂਲਾਂ ਦੇ ਸਿਰਫ ਸਕੂਲ ਪਾਲਿਸੀ ਦੇ ਤਹਿਤ ਸਕੂਲ ਵੈਨਾਂ ਦੀ ਚੈਕਿੰਗ ਕਰ ਰਹੇ ਹਾਂਗੇ, ਕਿਉਂਕਿ ਪਿਛਲੇ ਦਿਨੀਂ ਸਮਾਣਾ 'ਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਘਟੀ ਸੀਗੀ, ਜਿਸ 'ਚ ਜਿਹੜੇ ਪੰਜ ਮਾਸੂਮ ਬੱਚਿਆਂ ਦੀ ਜਾਨ ਚਲੀ ਗਈ ਸੀ, ਛੇਵਾਂ ਡਰਾਈਵਰ ਦੀ। ਉਹ ਪੰਜ ਛੇ ਬੱਚੇ ਨਹੀਂ ਸੀਗੇ, ਪਰਿਵਾਰ ਖਤਮ ਹੋਏ ਹੈਗੇ। ਇਸ ਕਰਕੇ ਮਾਨਯੋਗ ਸੀਨੀਅਰ ਪੁਲਿਸ ਕਪਤਾਨ ਬਠਿੰਡਾ ਦਾ ਹੁਕਮ ਹੈ ਵੀ ਕੋਈ ਵੀ ਅਜਿਹੀ ਵੈਨ ਤੁਹਾਨੂੰ ਟੱਕਰਦੀ ਹੈ ਜਿਹੜੀ ਕੰਡਮ ਹਾਲਤ ਦੇ ਵਿੱਚ ਹੈ, ਜਿਹੜੀ ਪਾਸਿੰਗ ਨਹੀਂ ਹੈ, ਉਹਨਾਂ ਨੂੰ ਅਸੀਂ ਇੰਪਾਊਂਡ ਹੀ ਕਰ ਰਹੇ ਹਾਂ।
ਕਿੰਨੀਆਂ ਕੰਪਾਊਂਡ ਕੀਤੀਆਂ, ਕਿਸ ਤਰ੍ਹਾਂ ਦੀਆਂ ਵੈਨਾਂ ਤੁਸੀਂ ਦੇਖੀਆਂ, ਜਿਵੇਂ ਤੁਸੀਂ ਚੈੱਕ ਕੀਤੀਆਂ ਹੈਗੀਆਂ, ਕੀ ਕੀ ਦੇਖਿਆ ਤੁਸੀਂ ਵੈਨਾਂ ਦੇ ਕੀ ਹਾਲਾਤ ਕੀ ਨੇ?
ਦੇਖੋ, ਹਾਲਾਤ ਕੁਝ ਕੁ ਵੈਨਾਂ ਦੇ ਬਿਲਕੁਲ ਹੀ ਮਾੜੇ ਆ, ਨਾ ਉਹਨਾਂ ਕੋਲ ਪਾਸਿੰਗ ਹੈ, ਨਾ ਫਰਸ਼ ਵੀ ਬਿਲਕੁਲ ਗਲਿਆ ਪਿਆ, ਡਰਾਈਵਰ ਸੀਟ ਵੀ, ਨਾ ਬੱਚਿਆਂ ਦੇ ਬੈਠਣ ਨੂੰ ਕੁਛ ਹੈ, ਨਾ ਉਹਨਾਂ ਕੋਲ ਆਪਣੇ ਫਸਟ ਏਡ ਕਿੱਟ ਹੈ, ਨਾ ਜਿਹੜੀਆਂ ਐਂ ਕਹੋ ਛੋਟੀਆਂ ਛੋਟੀਆਂ ਚੀਜ਼ਾਂ, ਬਹੁਤੀਆਂ ਤਾਂ ਇਹ ਨਹੀਂ ਇਹ ਕਰ ਸਕਦੇ। ਮੇਨ ਵੀ ਨਾ ਫਸਟ ਏਡ ਕਿੱਟ ਆ, ਨਾ ਫਾਇਰ ਸੇਫਟੀ ਹੈ, ਨਾ ਬੱਚਿਆਂ ਦੇ ਬੈਠਣ ਲਈ ਕੋਈ ਉਹ ਹੈ, ਨਾ ਕੋਈ ਕੈਮਰੇ ਲੱਗੇ ਹੈਗੇ। ਇਹ ਬਹੁਤ ਜ਼ਿਆਦਾ ਕਮੀਆਂ ਪਾਈਆਂ ਗਈਆਂ, ਉਹ ਬਿਲਕੁਲ ਵੈਨਾਂ ਅਸੀਂ ਬੰਦ ਹੀ ਕੀਤੀ।
ਬਿਕਸੀ ਜੀ, ਇਹ ਸੀਟਾਂ ਵੀ ਨਹੀਂ ਪੱਟ ਕੇ ਲਾ ਸਕਦੇ, ਬਹੁਤਿਆਂ ਨੇ ਸੀਟਾਂ ਜੇ ਪੱਟ ਕੇ ਫੱਟੇ ਟਾਈਪ ਲਾ ਰੱਖੀ ਹੈ, ਉਹ ਰੂਲ ਹੈਗਾ ਕੋਈ ਇਸ ਤਰ੍ਹਾਂ?
ਨਹੀਂ, ਉਹ ਰੂਲ ਨਹੀਂ, ਉਹ ਇਸੇ ਕਰਕੇ ਉਹਨਾਂ ਦਾ ਚਲਾਨ ਵੀ ਕਰ ਰਹੇ ਹਾਂ ਅਸੀਂ। ਦੇਖੋ, ਜੇ ਉਹ ਸ਼ਰਤਾਂ ਪੂਰੀਆਂ ਕਰਦੇ ਆ ਕੁਝ, ਉਹਨਾਂ ਨੂੰ ਚਲਾਨ ਕਰਕੇ ਰਹੇ ਹਾਂ। ਜੇਕਰ ਜੇ ਪੂਰੀ ਨਹੀਂ ਕਰ ਰਹੇ ਤਾਂ ਉਹਨੂੰ ਬੰਦ ਹੀ ਕਰ ਰਹੇ ਸੀ।
ਕੀ ਕੀ ਹੋਣਾ ਕੀ ਕੀ ਚਾਹੀਦਾ ਜ਼ਰਾ ਇਹ ਵੀ ਦਰਸ਼ਕਾਂ ਨੂੰ ਦੱਸ ਦਿਓ ਵੀ ਕੀ ਕੀ ਧਿਆਨ ਰੱਖਣਾ, ਜੇ ਮਾਪੇ ਉਹ ਧਿਆਨ ਨਹੀਂ ਰੱਖਦੇ, ਮਾਪੇ ਨੂੰ ਕੀ ਕੀ ਧਿਆਨ ਰੱਖਣਾ ਚਾਹੀਦਾ ਜਦੋਂ ਆਪਣੇ ਬੱਚੇ ਨੂੰ ਵੈਨ ਤੇ ਲਾਉਂਦੇ ਆ, ਕੀ ਦੇਖਣ ਉਹ?
ਦੇਖੋ, ਮੈਂ ਇੱਕ ਤਾਂ ਪੇਰੈਂਟਸ ਨੂੰ ਅਪੀਲ ਕਰੂੰਗਾ ਵੀ ਕੋਈ ਜਦੋਂ ਵੀ ਤੁਸੀਂ ਆਪਦਾ ਬੱਚਾ ਕਿਸੇ ਵੀ ਸਕੂਲ ਚ ਲਾਉਣਾ, ਉਹ ਸਕੂਲ ਨਾਲ ਕਨੈਕਟਡ ਜਿਹੜੀ ਸਕੂਲ ਦੇ ਨਾਲ ਹੀ ਹੋਵੇ ਜੀ ਵੈਨ, ਉਹਦੇ ਵਿੱਚ ਹੀ ਲਾਇਆ ਜਾਵੇ, ਕਿਉਂਕਿ ਸਕੂਲ ਦੀ ਰਿਸਪੌਂਸਿਬਿਲਟੀ ਬਣਦੀ ਹੈ ਵੈਨਾਂ ਦੀ ਸਾਰੀ ਫਾਰਮੈਲਿਟੀਆਂ ਪੂਰੀਆਂ ਕਰਾਉਣ ਦੀ ਸੇਫ ਸਕੂਲ ਪਾਲਿਸੀ ਦੇ ਤਹਿਤ। ਪਰੰਤੂ ਕੁਝ ਪ੍ਰਾਈਵੇਟ ਬੱਸਾਂ ਦੇ ਉੱਤੇ, ਸਕੂਲ ਵੈਨਾਂ ਦੇ ਉੱਤੇ, ਜਿਵੇਂ ਆਟੋ ਰਿਕਸ਼ਾ ਤੇ ਭੇਜੀ ਜਾਂਦੇ ਆ, ਉਹ ਪੇਰੈਂਟਸ ਬਿਲਕੁਲ ਧਿਆਨ ਨਹੀਂ ਦੇ ਰਹੇ। ਉਹ ਆਪਦੇ ਬੱਚੇ ਦੀ ਜ਼ਿੰਦਗੀ ਨੂੰ ਖਤਰੇ 'ਚ ਪਾ ਰਹੇ ਆ। ਦੇਖੋ, ਨਾ ਤਾਂ ਇਹਨਾਂ ਦੇ ਸਾਈਡ ਦੇ ਉੱਤੇ ਕੋਈ ਐਂਗਲ ਲੱਗਿਆ ਹੋਇਆ, ਨਾ ਕੋਈ ਇਹਨਾਂ ਕੋਲੇ ਫਸਟ ਕਿੱਟ ਹੈ, ਨਾ ਕੋਈ ਫਾਇਰ ਸੇਫਟੀ ਦਾ ਅਰੇਂਜਮੈਂਟ ਹੈ, ਕੁਝ ਵੀ ਨਹੀਂ, ਨਾ ਕੋਈ ਕੈਮਰਾ ਹੈਗਾ, ਨਾ ਕੋਈ ਇਹਨਾਂ ਦੇ ਕੋਲ ਸਹਾਇਕ ਹੈ ਨਾਲ ਵੀ ਅਸੀਂ ਉਤਾਰ ਕੇ ਬੱਚੇ ਨੂੰ ਰੋਡ ਕ੍ਰਾਸ ਕਰਾਉਣੀ ਹੈ।